ਜਦੋਂ ਬੀਬੀ ਚੜ੍ਹਾਈ ਕਰਦੀ, ਜਵਾਈ ਚੜ੍ਹਾਈ ਕਰਦਾ, ਉਹਦੇ ਖੱਫਣ ਦੇ ਪੈਸੇ ਕਿੱਥੋਂ ਆਉਂਦੇ ਭਲਾ? ਹਾਂਜੀ, ਜਿਹੜੀ ਬੀਬੀ ਚੜ੍ਹਾਈ ਕਰ ਜਾਂਦੀ ਹੈ, ਜਿਹੜੀ ਔਰਤ ਆ, ਉਹਦੇ ਖੱਫਣ ਦੇ ਪੈਸੇ ਕਿੱਥੋਂ ਆਉਂਦੇ ਭਲਾ? ਰੋਟੀਆਂ ਇਸ ਟੱਬਰ ਦੀਆਂ ਪਕਾਉਂਦੀਆਂ ਨੇ, ਖੱਫਣ ਦੇ ਪੈਸੇ ਉਹ ਕਿੱਥੋਂ ਆਉਣ ਬਈ? ਬੋਲੋ ਗੁਰੂ ਕੇ ਪਿਆਰਿਓ। ਨੌਜਵਾਨ ਵੀਰੋ, ਜਿਨ੍ਹਾਂ ਦੇ ਬਜ਼ੁਰਗ ਜਿਉਂਦੇ ਨੇ, ਲੰਬੀਆਂ ਉਮਰਾਂ ਹੋਣ ਉਹਨਾਂ ਬਜ਼ੁਰਗਾਂ ਦੀਆਂ, ਮੈਂ ਅਰਦਾਸ ਕਰਦਾ ਮਾਲਕ ਦੇ ਚਰਨਾਂ 'ਚ, ਪਰ ਪ੍ਰਣ ਕਰਿਓ ਗੁਰੂ ਦੀ ਹਜ਼ੂਰੀ 'ਚ ਅੱਜ, ਜਿੱਦਣ ਮੇਰੀ ਮਾਂ ਨੂੰ, ਮੇਰੇ ਪਿਤਾ ਨੂੰ ਮੰਨ ਲਓ ਕੋਈ ਘਟਨਾ ਵਾਪਰਦੀ ਹੈ, ਤੇ ਮੈਂ ਆਪਣੇ ਘਰ ਦੇ ਵਿੱਚੋਂ ਜਿਹੜਾ ਕੱਪੜਾ ਆਪਣੀ ਕਮਾਈ ਦਾ ਪਾਵਾਂਗਾ। ਇਹ ਰਿਵਾਜ ਤੋੜੋ। ਰੋਟੀਆਂ ਉਹਨੇ ਸਾਡੇ ਘਰ ਦੀਆਂ ਪਕਾਈਆਂ ਹੋਣ, ਮਿਹਨਤ ਉਹਨੇ ਸਾਡੇ ਘਰ ਦੀ ਕੀਤੀ ਹੋਵੇ ਤੇ ਉਸ ਘਰ 'ਚੋਂ ਉਹਨੂੰ ਕੱਪੜਾ ਵੀ ਨਾ ਜੁੜੇ, ਕਾਹਦੇ ਰੀਤੀ ਰਿਵਾਜ ਹੈ ਜਿਹੜੇ ਅਸੀਂ ਬਣਾ ਕੇ ਬੈਠੇ ਹਾਂ ਜੀ? ਜੇ ਤੁਹਾਡੇ ਘਰ 'ਚੋਂ ਤੁਹਾਡੀ ਮਾਂ ਨੂੰ 2 ਗਜ ਕੱਪੜਾ ਵੀ ਨਾ ਜੁੜੇ, ਫੇਰ ਨਾਨਕੇ ਲੈ ਕੇ ਆਉਣ। ਜਾਲੋਂ ਐਸੀ ਰੀਤ, ਰੀਤਾਂ ਨੂੰ ਸਾੜ ਕੇ ਸੁਆਹ ਕਰ ਦਿਓ। ਜਿਤ ਮਹਿ ਪਿਆਰਾ ਵਿਸਰੈ, ਜਿਹੜੇ ਰੀਤੀ ਰਿਵਾਜ ਤੁਹਾਡੇ ਸਮਾਜ ਵਿੱਚ ਇੱਕ ਦੂਜੇ ਪ੍ਰਤੀ ਫਿੱਕ ਪਾਉਂਦੇ ਹੋਣ, ਇਹੋ ਜਿਹੇ ਰੀਤੀ ਰਿਵਾਜਾਂ ਨੂੰ ਅੱਗ ਵਿੱਚ ਸਾੜ ਕੇ ਸੁਆਹ ਕਰ ਦਿਓ।
ਬੋਲੇ ਸੋ ਨਿਹਾਲ।
ਮਾਵਾਂ ਨੂੰ ਬੇਨਤੀ, ਕਹਿ ਕੇ ਜਾਓ ਆਪਣੇ ਬੱਚਿਆਂ ਨੂੰ, ਪਹਿਲੀ ਗੱਲ ਤੇ ਇੱਕ ਸੂਟ ਸਵਾ ਕੇ ਪਹਿਲਾਂ ਰੱਖ ਲਓ, ਵਧੀਆ ਜਿਹਾ, 5, 7, 10 ਹਜ਼ਾਰ ਦਾ, ਸਿੱਧਾ ਹੀ, ਕੋਈ ਫਰਕ ਨਹੀਂ ਪੈਂਦਾ। ਇਦਾਂ ਕਹਿ ਕੇ ਕਿਹੜਾ ਆਪਾਂ ਪੂਰੇ ਹੋ ਜਾਣਾ। ਮੈਂ ਤੇ ਆਪਣੇ ਘਰਦਿਆਂ ਨੂੰ ਕਹਿੰਦਾ ਨਾ ਵੀ ਆਹ ਜਿਹੜੇ ਆਪਾਂ ਰੋਜ਼ ਪਾਉਂਦੇ, ਚਿੱਟੇ ਰੰਗ ਦੇ ਕੱਪੜੇ ਪਾਉਂਦੇ ਆਪਾਂ, ਤੇ ਚਿੱਟਾ ਹੀ ਉਦੋਂ ਪਾਉਣਾ, ਕੋਈ ਫਰਕ ਨਹੀਂ ਪੈਂਦਾ। ਪਹਿਲਾਂ ਹੀ ਤਿਆਰੀ ਕਰਕੇ ਰੱਖੋ ਆਪਣੀ। ਇਹ ਰੀਤੀ ਰਿਵਾਜ ਸਾੜ ਕੇ ਸੁਆਹ ਕਰ ਦਿਓ। ਇਹ ਰੀਤਾਂ ਤੁਹਾਂ ਤੋੜਨੀਆਂ ਵਾ। ਇਹ ਹੁਣ ਨੌਜਵਾਨ ਪੀੜ੍ਹੀ ਨੂੰ ਬੇਨਤੀ ਆ ਹੱਥ ਜੋੜ ਕੇ, ਬਜ਼ੁਰਗੋ, ਤੁਹਾਨੂੰ, ਮਾਵਾਂ ਨੂੰ, ਇਹ ਰੀਤੀ ਰਿਵਾਜ ਪੁੱਠੇ ਨੇ ਜਿਹੜੇ, ਇਹ ਤੁਹਾਨੂੰ ਸਾੜਨੇ ਪੈਣੇ ਆ। ਮਾਂ ਦਾ ਖੱਫਣ ਦਾ ਪੈਸਾ ਵੀ ਪੇਕਿਆਂ ਤੋਂ ਆਵੇ ਤੇ ਜਵਾਈ ਦੇ ਪੈਸੇ ਖੱਫਣ ਦਾ ਵੀ ਪੇਕਿਆਂ ਤੋਂ ਆਉਂਦਾ। ਤੇ ਜਿਹੜੀ ਕਮਾਈ ਕਰਕੇ, ਅੱਛਾ, ਕਮਾਲ ਦੀ, ਦਾਜ ਦੀ ਗੱਡੀ ਲਿਆਵੇ ਲੜਕੀ। ਹਾਂਜੀ, ਹੁਣ ਗੱਲ ਸਮਝ ਗਏ ਮੈਂ ਕੀ ਕਹਿਣਾ ਚਾਹੁੰਦਾ ਤੁਹਾਨੂੰ? ਅਰਥ ਭਾਵੇਂ ਸ਼ਬਦ ਦੇ ਨਾ ਸਮਝ ਆਉਣ, ਆਹ ਗੱਲ ਤੁਹਾਨੂੰ ਸਮਝ ਆ ਹੀ ਰਹੀ ਆ। ਗੱਡੀ ਲਿਆਵੇ ਪੇਕਿਆਂ ਤੋਂ ਲੜਕੀ, ਛਾਪਾਂ ਮੁੰਦਰੀਆਂ ਛੱਲੇ ਉਹ ਲਿਆਵੇ ਲੜਕੀ ਪੇਕਿਆਂ ਤੋਂ, ਜਦੋਂ ਵਿਚਾਰੀ ਮਰੇ ਖੱਫਣ ਫੇਰ ਪੇਕਿਆਂ ਤੋਂ। ਦੱਸੋ ਫਿਰ ਵਿਆਹੀ ਕਾਹਦੇ ਲਈ ਇੱਥੇ? ਵੀ ਜੇ ਇਸ ਟੱਬਰ 'ਚ ਉਹਨੂੰ ਖੱਫਣ ਵੀ ਨਹੀਂ ਜੁੜਨਾ, ਉਹਦੇ ਤਨ ਦੇ ਉੱਤੇ 2 ਗਜ ਕੱਪੜਾ ਵੀ ਨਹੀਂ ਪੈਣਾ, ਪੁੱਛਿਓ ਜ਼ਰੂਰ ਇੱਕ ਵਾਰੀ, ਇਹ ਰੀਤੀ ਰਿਵਾਜ ਬਣਾਏ ਕਿਹਨੇ ਸੀ? ਇਹਨਾਂ ਰੀਤੀਆਂ ਰਿਵਾਜਾਂ ਨੂੰ ਆਪਣੇ ਸਮਾਜ ਵਿੱਚੋਂ ਕੱਢੋ, ਸਾੜ ਦਿਓ। ਹੁਣ ਤਾਂ ਪੰਜਾਬ 'ਚ ਬਹੁਤ ਫਰਕ ਪੈ ਗਿਆ। ਹੁਣ ਤਾਂ ਕਈਆਂ ਬਜ਼ੁਰਗਾਂ ਨੇ ਪਹਿਲਾਂ ਕਿਹਾ ਹੁੰਦਾ ਕਿ ਮੈਂ ਇਸੇ ਘਰ ਚੋਂ, ਤੇ ਬਹੁਤ ਲੋਕ ਹੁਣ ਇਹ ਕੰਮ ਕਰਨ ਲੱਗ ਪਏ ਆ, ਤੇ ਮੈਨੂੰ ਪੂਰਨ ਉਮੀਦ ਆ ਇਹਨਾਂ ਰੀਤੀਆਂ ਰਿਵਾਜਾਂ ਨੂੰ ਆਪਣੇ ਸਮਾਜ ਵਿੱਚੋਂ ਜੜ੍ਹ ਤੋਂ ਉਖੇੜ ਕੇ ਪਰਾਂ ਸੁੱਟ ਦਿਓ। ਇਹਨਾਂ ਦੀ ਕੋਈ ਥਾਂ ਨਹੀਂ ਸਮਾਜ ਵਿੱਚ, ਇਹ ਫਿੱਕ ਪਾਉਂਦੀਆਂ ਨੇ ਚੀਜ਼ਾਂ।
ਤੋ ਇਸ ਕਰਕੇ ਸਬਰ ਸੰਤੋਖ ਦੀ ਦਾਤ ਗੁਰੂ ਦੇ ਕੋਲੋਂ ਮੰਗਿਆ ਕਰੋ। ਦਾਤਾ ਮਿਹਰ ਕਰ, ਜੋ ਕੋਈ ਕਦੀ ਨਾ ਕਹੋ ਮੇਰੇ ਕੋਲ ਘੱਟ ਹੈ, ਕਹੋ ਦਾਤਾ ਮੇਰੀ ਔਕਾਤ ਤੋਂ ਜ਼ਿਆਦਾ ਦਿੱਤਾ ਹੈ ਤੂੰ ਮੈਨੂੰ, ਮੈਂ ਇੰਨੀ ਔਕਾਤ ਦਾ ਮਾਲਕ ਨਹੀਂ ਸੀ ਜਿੱਥੇ ਤੂੰ ਮੈਨੂੰ ਬਿਠਾਤਾ ਹੈ। ਜਿਹੜਾ ਮੈਨੂੰ ਤੂੰ ਘਰ ਦੇਤਾ, ਜੋ ਤੂੰ ਮੈਨੂੰ ਪਰਿਵਾਰ ਦੇਤਾ, ਜੋ ਤੂੰ ਮੈਨੂੰ ਸਮਾਜ ਵਿੱਚ ਰਹਿਣ ਸਹਿਣ ਦਿੱਤਾ, ਮੈਂ ਇਹਦੇ ਲਾਇਕ ਨਹੀਂ ਸੀ ਹੈਗਾ। ਕਦੀ ਗਿਲਾ ਨਾ ਕਰੋ, ਸ਼ੁਕਰਾਨਾ ਕਰੋ ਉਸ ਦਾਤੇ ਦਾ। ਬਹੁਤ ਕੁਝ ਦਿੱਤਾ ਉਸ ਦਾਤੇ ਨੇ। ਸਭ ਤੋਂ ਵੱਡੀ ਤੁਹਾਡੀ ਕਾਇਆ ਤੰਦਰੁਸਤ। ਤੁਸੀਂ ਅੱਜ ਇੱਕ ਯੂਨਿਟ ਕਿਸੇ ਨੂੰ ਬਲੱਡ ਦਿੱਤਾ, 24 ਘੰਟਿਆਂ ਤੁਹਾਡੇ ਬਾਡੀ ਨੇ ਆਪਣੇ ਆਪ ਖੂਨ ਤਿਆਰ ਕਰ ਦੇਣਾ। ਇਹੋ ਜਿਹੀ ਅਮੀਰੀ ਹੈ ਕਿਸੇ ਕੋਲ? ਜਿਹੜੇ ਆ ਡਾਇਲਸਿਸ ਕਰਾਉਂਦੇ ਫਿਰਦੇ ਆ ਵਿਚਾਰੇ, ਪੁੱਛ ਕੇ ਵੇਖੋ ਜਿਨ੍ਹਾਂ ਦੇ ਸਰੀਰਾਂ 'ਚ ਨੁਕਸ ਪਏ ਹੋਏ ਨੇ। ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਸੋਈ ਸੁਘੜ ਸੁਜਾਨੀ। ਤਨ ਧਨ ਸੰਪੈ ਸੁਖ ਦਿਓ, ਅਰ ਜਿਹ ਨੀਕੇ ਧਾਮ, ਕਹੋ ਨਾਨਕ ਸੁਣ ਰੇ ਮਨਾ, ਸਿਮਰਤ ਕਾਹੇ ਨਾ ਰਾਮ।